ਪਿਛਲੇ ਲੰਬੇ ਸਮੇਂ ਤੋਂ ਅਸੀਂ ਬੜਾ ਪਿੱਟ ਪਿੱਟ ਰਹੇ ਹਾਂ ਕਿ ਇਹਨਾਂ ਅਵਾਰਾ ਪਸ਼ੂਆਂ ਨੂੰ ਸੜਕਾਂ ਤੋਂ, ਬਾਜ਼ਾਰਾਂ ਤੋਂ ਹਟਾ ਕੇ ਕਿਸੇ ਅਲੱਗ ਥਾਂ ਤੇ ਰੱਖਿਆ ਜਾਵੇ ਤਾਂ ਜੋ ਵੱਡੇ ਹਾਦਸਿਆਂ ਤੋਂ ਬਚਾਅ ਹੋ ਸਕੇ, ਪਰ ਪ੍ਰਸ਼ਾਸਨ ਘੂਕ ਨੀਂਦ ਸੁੱਤਾ ਪਿਆ ਹੈ। ਪ੍ਰਸ਼ਾਸਨ ਵੱਲੋਂ ਆਪਣੀਆਂ ਅੱਖਾਂ ਤੇ ਕਾਲੀ ਪੱਟੀ ਬੰਨ੍ਹ ਕੇ ਰੱਖ ਲਈ ਹੈ। ਤਾਂ ਦੇਖਿਆ ਜਾਵੇ ਤਾਂ ਕਾਫੀ ਸਮਾਂ ਪਹਿਲਾਂ ਜਿਹੜਾ ਕਿ ਸੀਐਮ ਮਾਨ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਐਸਐਸਐਫ ਬਣਾਉਣ ਦੇ ਨਾਲ ਨਾਲ ਇਹਨਾਂ ਅਵਾਰਾ ਪਸ਼ੂਆਂ ਨੂੰ ਸੜਕਾਂ ਤੋਂ ਹਟਾ ਦਿੱਤਾ ਜਾਵੇਗਾ, ਕਿਸੇ ਅਲੱਗ ਥਾਂ ਤੇ ਰੱਖਿਆ ਜਾਵੇਗਾ ਤਾਂ ਜੋ ਵੱਡੇ ਹਾਦਸਿਆਂ ਤੋਂ ਬਚਾਅ ਹੋ ਸਕੇ। ਪਰ ਐਸਐਸਐਫ ਬਣਾ ਦਿੱਤੀ ਗਈ, ਚੰਗੀ ਗੱਲ ਹੈ, ਪਰ ਤੇ ਜਿਹੜਾ ਕਿ ਗਊਸ਼ਾਲਾ ਬਣਾਉਣ ਵਾਲਾ ਐਲਾਨ, ਇਹਨਾਂ ਅਵਾਰਾ ਪਸ਼ੂਆਂ ਨੂੰ ਸੜਕਾਂ ਤੋਂ ਹਟਾਉਣ ਵਾਲਾ ਐਲਾਨ ਸੀਐਮ ਮਾਨ ਵੱਲੋਂ ਜੋ ਕੀਤਾ ਗਿਆ ਸੀ, ਉਹ ਚਕਨਾ ਚੂਰ ਹੋ ਗਿਆ, ਇਹਨਾਂ ਹੀ ਅਵਾਰਾ ਪਸ਼ੂਆਂ ਦੇ ਪੈਰਾਂ ਦੇ ਥੱਲੇ ਦਰੜਿਆ ਗਿਆ। ਤਾਂ ਉਸ ਤੋਂ ਬਾਅਦ ਬਹੁਤ ਵੱਡੇ ਵੱਡੇ ਹਾਦਸੇ ਵਾਪਰੇ। ਸੀਐਮ ਮਾਨ ਦੇ ਆਪਣੇ ਹੀ ਸ਼ਹਿਰ ਸੰਗਰੂਰ ਦੇ ਵਿੱਚ ਪਿਛਲੇ ਥੋੜ੍ਹੇ ਦਿਨ ਪਹਿਲਾਂ ਜਿਹੜਾ ਕਿ ਉਪਲੀ ਰੋਡ ਤੇ ਵੱਡਾ ਹਾਦਸਾ ਵਾਪਰ ਗਿਆ ਸੀ। ਅਵਾਰਾ ਪਸ਼ੂ ਜੋ ਗੱਡੀ ਦੇ ਅੱਗੇ ਆ ਗਿਆ ਸੀ, ਜਿਸ ਕਾਰਨ ਭਿਆਨਕ ਹਾਦਸੇ ਦੇ ਵਿੱਚ ਜਿਹੜਾ ਕਿ ਇੱਕੋ ਪਰਿਵਾਰ ਦੇ ਤਿੰਨ ਮੈਂਬਰਾਂ ਦੀ, ਪਿਓ ਪੁੱਤਾਂ ਦੀ ਮੌਕੇ ਤੇ ਦਰਦਨਾਕ ਮੌਤ ਹੋ ਗਈ ਸੀ, ਜਿਸ ਤੋਂ ਇਸ ਵੱਡੇ ਹਾਦਸੇ ਤੋਂ ਜਿਹੜਾ ਕਿ ਪ੍ਰਸ਼ਾਸਨ ਨੇ ਬਿਲਕੁਲ ਵੀ ਸਬਕ ਨਹੀਂ ਲਿਆ। ਉਸੇ ਤਰ੍ਹਾਂ ਹੀ ਜਿਹੜਾ ਕਿ ਅਵਾਰਾ ਪਸ਼ੂ ਹੁਣ ਵੀ ਸੜਕਾਂ ਤੇ ਘੁੰਮ ਰਹੇ ਹਨ। ਇਕੱਲੇ ਸੰਗਰੂਰ ਦੇ ਵਿੱਚ ਹੀ ਨਹੀਂ, ਪੂਰੇ ਪੰਜਾਬ ਦੀ ਅਸੀਂ ਗੱਲ ਕਰ ਰਹੇ ਹਾਂ। ਤਾਂ ਇਸ ਸਮੇਂ ਦੀਆਂ ਤਸਵੀਰਾਂ sunam ਦੇ ਜਿਹੜੇ ਕਿ ਸਬਜ਼ੀ ਮੰਡੀ ਤੋਂ ਸਾਹਮਣੇ ਆ ਰਹੀਆਂ ਹਨ, ਜਿੱਥੇ ਕਿ ਸਾਰੀ ਘਟਨਾ cctv ਕੈਮਰੇ 'ਚ ਕੈਦ ਹੋਈ ਹੈ, ਜਿੱਥੇ ਕਿ ਇੱਕ ਔਰਤ ਜਿਹੜਾ ਕਿ ਫਲਾਂ ਵਾਲੀ ਦੁਕਾਨ ਤੇ ਜੋ ਫਲ ਉਹ ਖਰੀਦ ਰਹੀ ਹੁੰਦੀ ਹੈ, ਤਾਂ ਦੂਜੇ ਪਾਸਿਓਂ ਇੱਕ ਅਵਾਰਾ ਪਸ਼ੂ ਭੱਜਿਆ ਹੋਇਆ ਆਉਂਦਾ ਹੈ, ਜੋ ਅਚਾਨਕ ਦੁਕਾਨ ਦੇ ਵਿੱਚ ਵੜ ਜਾਂਦਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਰੇਹੜੀਆਂ ਲੱਗੀਆਂ ਹੋਈਆਂ ਸੀ, ਅਵਾਰਾ ਪਸ਼ੂ ਉੱਥੇ ਰੇਹੜੀਆਂ ਦੇ ਵਿੱਚ ਜਿਹੜਾ ਕਿ ਟਕਰਾਉਂਦਾ ਹੈ ਤੇ ਇਸ ਹਾਦਸੇ ਦੇ ਵਿੱਚ ਪਹਿਲਾਂ ਜੋ ਰੇਹੜੀਆਂ ਦਾ ਮਾਲਕ ਜਿਹੜਾ ਉਹ ਵਾਲ-ਵਾਲ ਬਚ ਜਾਂਦਾ ਹੈ। ਉਸ ਤੋਂ ਬਾਅਦ ਜਿਹੜਾ ਕਿ ਫਰੂਟ ਖਰੀਦ ਰਹੀ ਔਰਤ ਵੱਲੋਂ ਭੱਜ ਕੇ ਆਪਣੀ ਜਾਨ ਬਚਾਈ, ਜੋ ਬਾਲ-ਬਾਲ ਬਚ ਗਈ। ਤੇ ਇਸ ਜਿਹੜਾ ਕਿ ਘਟਨਾ ਦੇ ਵਿੱਚ ਇਹ ਦੁਕਾਨ ਦਾ ਮਾਲਕ ਅਤੇ ਔਰਤ ਦੋਵੇਂ ਬਾਲ-ਬਾਲ ਬਚੇ ਹਨ ਤੇ ਦੁਕਾਨਦਾਰ ਦਾ ਭਾਰੀ ਨੁਕਸਾਨ ਹੋ ਗਿਆ। ਪ੍ਰਸ਼ਾਸਨ ਜੀ, ਕਿੰਨੇ ਕੁ ਹੋਰ ਹਾਦਸੇ ਹੋਣ ਤੋਂ ਬਾਅਦ ਜਾਗੋਗੇ? ਕਦੋਂ ਇਹਨਾਂ ਅਵਾਰਾ ਪਸ਼ੂਆਂ ਨੂੰ ਸੜਕਾਂ ਤੇ ਹਟਾਓਗੇ? ਕੁਝ ਤਾਂ ਸੋਚੋ ਜੀ। ਤੁਹਾਡਾ ਇਹਨਾਂ ਤਸਵੀਰਾਂ ਬਾਰੇ, ਇਸ ਖਬਰ ਬਾਰੇ ਕੀ ਕਹਿਣਾ ਹੈ? ਆਪਣੀ ਪ੍ਰਤੀਕਿਰਿਆ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦਿਓ ਅਤੇ ਹੋਰ ਖਬਰਾਂ ਲਈ ਆਪਣੇ ਚੈਨਲ nirpakhawaaz ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਓ।